ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜਵਾਦੀ ਵਿਚਾਰਧਾਰਾ ਦੇ ਅਨੁਯਾਈ ਅਜੇ ਗੋਰਾ ਸੂਦ ਜੀ, ਜੋ ਕਿ ਮੋਗੇ ਦੀ ਇੱਕ ਬਹੁਤ ਹੀ ਪ੍ਰਸਿੱਧ ਹਸਤੀ ਹਨ ਤੇ ਉਹਨਾਂ ਦਾ ਇੱਕ ਨਾਮ ਹੈ ਕਿ ਉਹਨਾਂ ਨੇ ਹਰ ਇੱਕ ਵਿਸ਼ੇ ਤੇ ਆਪਣਾ ਇੱਕ ਸਟੈਂਡ ਰੱਖਿਆ, ਆਪਣੀ ਇੱਕ ਸੋਚ ਰੱਖੀ ਹੈ ਔਰ ਉਸੇ ਸੋਚ ਦੇ ਕਾਰਨ ਹੀ ਅੱਜ ਉਹਨਾਂ ਨੂੰ ਜਾਣਿਆ ਜਾਂਦਾ ਹੈ। ਲੰਮਾ ਸਮਾਂ ਕੇਂਦਰ ਦੀ ਸਿਆਸਤ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ। ਰਾਮ ਮਨੋਹਰ ਲੋਹੀਆ ਜੀ ਦੇ ਫਾਲੋਅਰ ਰਹੇ ਨੇ, ਜਾਰਜ ਫਰਨਾਂਡਿਸ ਜੀ ਦੇ ਨਾਲ ਉਹਨਾਂ ਨੇ ਲੰਬਾ ਸਮਾਂ ਕੰਮ ਕੀਤਾ ਹੈ। ਤੇ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਸਾਥੀ ਰੂਪ ਲਾਲ ਜੀ, ਜੋ ਕਿ ਮੋਗੇ ਦੀ ਬਹੁਤ ਹੀ ਪ੍ਰਸਿੱਧ ਰਾਜਨੀਤਿਕ ਹਸਤੀ ਰਹੇ ਨੇ, ਉਹਨਾਂ ਦੇ ਨਾਲ ਬੜਾ ਲੰਬਾ ਸਮਾਂ ਕੰਮ ਕੀਤਾ ਹੈ। ਚੌਧਰੀ ਬਲਬੀਰ ਸਿੰਘ, ਓਮ ਪ੍ਰਕਾਸ਼ ਬੱਗਾ ਜੀ, ਕਹਿਣ ਤੋਂ ਭਾਵ ਕੀ ਹੈ ਕਿ ਬੜੇ ਨਾਂ ਨੇ। ਉਹਨਾਂ ਦੇ ਨਾਲ ਲੰਮਾ ਸਮਾਂ ਕੰਮ ਕਰਕੇ ਉਹਨਾਂ ਨੇ ਜੋ ਆਪਣੇ ਤਜਰਬੇ ਦੇ ਰਾਹੀਂ, ਆਪਣੇ ਕੰਮਾਂ ਦੇ ਰਾਹੀਂ ਜੋ ਆਪਣੇ ਵਿਚਾਰਾਂ ਨੂੰ ਪਰਪੱਕ ਕੀਤਾ ਹੈ। ਸੋ ਅੱਜ ਆਪਾਂ ਉਹਨਾਂ ਦੇ ਵਿਚਾਰ ਤੁਹਾਡੇ ਸਨਮੁਖ ਰੱਖਣ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਨਮਸਕਾਰ ਜੀ।
ਬੜੀ ਮਿਹਰਬਾਨੀ ਜੀ।
ਸੂਦ ਜੀ, 2024 ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਸ ਹੋ ਰਹੀਆਂ, ਜਿਹਦੇ ਪੰਜ ਫੇਜ਼ ਆ ਜਿਹੜੇ ਉਹ ਲਗਭਗ ਕਵਰ ਹੋ ਚੁੱਕੇ ਆ ਔਰ ਛੇਵਾਂ ਸੱਤਵਾਂ ਫੇਜ਼ ਆ ਜਿਹੜਾ ਉਹ ਹੋਣ ਜਾ ਰਿਹਾ ਹੈ। ਪੰਜਾਬ ਦੇ ਵਿੱਚ ਸੱਤਵੇਂ ਫੇਜ਼ ਦੇ ਵਿੱਚ ਵੋਟਾਂ ਹੋਣੀਆਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਜਿਸ ਤਰ੍ਹਾਂ ਮੁੱਦੇ ਗਾਇਬ ਨੇ ਇਸ ਚੁਣਾਵ ਦੇ ਵਿੱਚ, ਬਿਲਕੁਲ ਹੀ ਮੁੱਦਿਆਂ ਦੀ ਰਾਜਨੀਤੀ ਬਿਲਕੁਲ ਨਹੀਂ ਹੋ ਰਹੀ, ਸੋ ਤੁਹਾਡੇ ਖਿਆਲ ਮੁਤਾਬਕ ਉਹ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਹਾਲੇ ਤੱਕ ਕੋਈ ਗੱਲ ਹੀ ਨਹੀਂ ਕੀਤੀ ਗਈ ਔਰ ਜਿਨ੍ਹਾਂ ਦਾ ਪੰਜਾਬ ਨੇ ਸੰਤਾਪ ਭੋਗਿਆ ਹੈ ਔਰ ਪੰਜਾਬ ਉਹਨਾਂ ਮੁੱਦਿਆਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੈ? ਸੋ ਕਿਹੜੇ ਮੁੱਦੇ ਨੇ ਤੁਹਾਡੇ ਖਿਆਲ ਮੁਤਾਬਕ ਜਿਨ੍ਹਾਂ ਤੇ ਗੱਲ ਕਰਨੀ ਬਣਦੀ ਸੀ ਇਹਨਾਂ ਚੁਣਾਵਾਂ ਦੇ ਵਿੱਚ?
ਇਹ ਬੜਾ ਵਧੀਆ ਤੁਸੀਂ ਮੈਨੂੰ ਸਵਾਲ ਪੁੱਛਿਆ, ਕਿਉਂਕਿ ਦੇਸ਼ ਦਾ ਇਹ ਜਿਹੜਾ ਚੁਣਾਵ ਹੈ, ਇਹ ਬੜਾ ਇੰਪੋਰਟੈਂਸ ਰੱਖਦਾ ਹੈ। ਬਹੁਤ ਗੰਭੀਰ ਚੁਣਾਵ ਹੈ। ਇਸ ਵੇਲੇ ਬਹੁਤ ਜ਼ਬਰਦਸਤ ਤਾਨਾਸ਼ਾਹ ਤਾਕਤਾਂ ਇਸ ਦੇਸ਼ ਦੇ ਵਿੱਚ ਫਿਰ ਰਹੀਆਂ, ਘੁੰਮ ਰਹੀਆਂ। ਖਾਸ ਤੌਰ ਤੇ ਜਿਹੜਾ ਇਹ ਚੁਣਾਵ ਹੈ, ਇਹ ਸੰਵਿਧਾਨ ਬਚਾਓ ਤੇ ਲੋਕਤੰਤਰ ਨੂੰ ਬਚਾਉਣ ਲਈ ਇਹਦਾ ਬਹੁਤ ਵੱਡਾ ਰੋਲ ਹੈ। ਜਿਹੜੀ ਤੁਸੀਂ ਮੁੱਦੇ ਦੀ ਗੱਲ ਕੀਤੀ ਹੈ ਪੰਜਾਬ ਦੀ, ਪੰਜਾਬ ਨੇ ਤਾਂ ਬਹੁਤ ਵੱਡਾ ਸੰਤਾਪ ਭੋਗਿਆ। ਪੰਜਾਬ ਇੱਕ ਐਸਾ ਸੂਬਾ ਸੀ ਜਿਹਨੇ ਦੇਸ਼ ਦੇ ਹਰ ਮਾਮਲੇ ਵਿੱਚ, ਅੱਜ ਨਹੀਂ, ਆਜ਼ਾਦੀ ਤੋਂ ਪਹਿਲਾਂ ਵੀ ਬਹੁਤ ਵੱਡਾ ਰੋਲ ਪਲੇ ਕੀਤਾ। ਆਜ਼ਾਦੀ ਤੋਂ ਬਾਅਦ ਔਰ ਖਾਸ ਤੌਰ ਤੇ ਪੰਜਾਬ ਵਿੱਚ ਤਾਂ ਬਹੁਤ ਜ਼ਿਆਦਾ ਸਮਾਜਵਾਦ ਦਾ ਬਹੁਤ ਜ਼ਿਆਦਾ ਅਸਰ ਰਿਹਾ।
ਠੀਕ ਹੈ ਜੀ।
ਦੋ ਹੀ ਪ੍ਰੋਵਿੰਸ ਐਸੇ ਸੀਗੇ ਜਦੋਂ ਜੁਆਇੰਟ ਪੰਜਾਬ, ਇੱਕ ਪੰਜਾਬ 'ਚ ਪੰਜਾਬ ਸੋਸ਼ਲਿਸਟ ਪਾਰਟੀ ਸੀ, ਇੱਕ ਬੰਗਾਲ 'ਚ, ਲੋਕਾਂ ਦੀ ਜਾਣਕਾਰੀ ਲਈ, ਇੱਕ ਬੰਗਾਲ ਦੇ ਵਿੱਚ ਸਮਾਜਵਾਦੀ ਪਾਰਟੀ ਸੀ। ਪੰਜਾਬ ਤੇ ਬੰਗਾਲ ਦਾ ਬੜਾ ਵੱਡਾ ਰੋਲ ਰਿਹਾ।
ਹਾਂਜੀ।
ਦੇਸ਼ ਦੀ ਵੰਡ ਹੋ ਗਈ, ਬਦਕਿਸਮਤੀ ਸੀ ਉਦੋਂ ਦੇਸ਼ ਦੀ ਵੰਡ ਹੋ ਗਈ।
ਹੂੰ ਹੂੰ
ਉਹ ਵੰਡ ਕਾਹਦੀ ਹੋਈ? ਆਜ਼ਾਦੀ ਤਾਂ ਮਿਲੀ, ਲੇਕਿਨ ਪੰਜਾਬ ਨੇ ਸਭ ਤੋਂ ਵੱਧ ਸੰਤਾਪ 1947 ਚ ਭੋਗਿਆ।
ਬਿਲਕੁਲ
ਲਾਸ਼ਾਂ ਦਾ ਆਦਾਨ ਪ੍ਰਦਾਨ ਹੀ ਹੋਇਆ, ਕੋਈ ਆਜ਼ਾਦੀ ਨਹੀਂ ਬਣੀ।
ਬਿਲਕੁਲ ਬਿਲਕੁਲ, ਢੇਰ ਲੱਗੇ ਲਾਸ਼ਾਂ ਦੇ।
ਦੂਜਾ ਸੰਤਾਪ, ਬਾਰਡਰ ਸਟੇਟ ਹੋ ਗਈ।
ਹੂੰ ਹੂੰ
ਦੂਜਾ ਸੰਤਾਪ ਅਸੀਂ ਭੋਗਿਆ 1966, ਜਦੋਂ ਪੰਜਾਬੀ ਸੂਬਾ ਬਣ ਗਿਆ ਭਾਸ਼ਾ ਦੇ ਆਧਾਰ ਤੇ, ਲੇਕਿਨ ਭਾਸ਼ਾ ਐਕਟ ਹਾਲ ਤਾਈਂ ਲਾਗੂ ਨਹੀਂ ਹੋਇਆ।
ਹੂੰ ਲਾਗੂ ਨਹੀਂ ਹੋਇਆ, ਬਿਲਕੁਲ ਸਹੀ ਗੱਲ ਕੀਤੀ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਮੁੱਦਿਆਂ ਤੇ ਕਿਸੇ ਨੇ ਕੋਈ ਖੜੇ ਨਹੀਂ, ਕੋਈ ਪਾਣੀਆਂ ਦਾ ਮੁੱਦਾ, ਕੋਈ ਹੋਰ।
ਹੂੰ ਜਾਣੀ ਤੁਹਾਡੇ ਕਹਿਣ ਤੋਂ ਭਾਵ ਕੀ ਹੈ ਕਿ ਜਿਸ ਮੁੱਦੇ ਨੂੰ ਲੈ ਕੇ ਭਾਸ਼ਾ ਦੇ ਆਧਾਰ ਤੇ ਵੰਡ ਕੀਤੀ ਗਈ ਸੀ, ਜਿਸ ਮੁੱਦੇ ਨੂੰ ਲੈ ਕੇ ਪੰਜਾਬ ਦੀ ਵੰਡ ਕੀਤੀ ਗਈ ਸੀਗੀ, ਉਹ ਮੁੱਦਾ ਉਵੇਂ ਦਾ ਉਵੇਂ ਖੜਾ ਹੈ। ਭਾਸ਼ਾ ਐਕਟ ਅੱਜ ਤੱਕ ਲਾਗੂ ਨਹੀਂ ਹੋ ਸਕਿਆ।
ਅੱਜ ਵੀ ਲੂੰਬਾ ਜੀ ਉਹ ਖੜਾ ਔਰ ਪੰਜਾਬੀ ਬੋਲੀ ਦਾ ਘਾਣ ਹੋਇਆ।
ਹੂੰ
ਹਾਲਾਂਕਿ ਜਿਹੜੀ ਪੰਜਾਬੀ ਬੋਲੀ ਹੈ, ਉਹ ਜਿਹੜਾ ਲਹਿੰਦਾ ਪੰਜਾਬ, ਜਿਹਨੂੰ ਪਾਕਿਸਤਾਨ ਕਹਿੰਦੇ ਆ, ਉੱਥੇ ਜ਼ਿਆਦਾ ਲੋਕ ਪੰਜਾਬੀ ਬੋਲਦੇ ਆ, ਉੱਥੇ ਜ਼ਿਆਦਾ ਸੱਭਿਆਚਾਰਕ ਹੈ। ਇੱਥੇ ਸੱਭਿਆਚਾਰ ਪੰਜਾਬੀ ਬੋਲੀ ਦਾ ਓਨਾ ਨਹੀਂ ਰਿਹਾ।
ਨਹੀਂ ਰਿਹਾ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਤੀਜਾ ਸੰਤਾਪ ਅਸੀਂ ਭੋਗਿਆ 1978 ਤੋਂ ਸ਼ੁਰੂ ਹੋਇਆ, ਜਦੋਂ ਥੋੜ੍ਹਾ ਜਿਹਾ ਆਤੰਕਵਾਦ ਦਾ, ਅੱਤਵਾਦ ਦਾ ਇੱਕ ਜ਼ੋਰ ਆਇਆ, ਉਹ ਭੋਗਿਆ।
ਅੱਤਵਾਦ ਦਾ ਕੰਮ। ਬਿਲਕੁਲ ਜੀ।
ਉਹਦੇ 'ਚ ਸਾਡੀ ਨੌਜਵਾਨੀ ਦਾ ਬੜਾ ਘਾਣ ਹੋਇਆ, ਖਾਸ ਤੌਰ 'ਤੇ ਬਹੁਤ ਜ਼ਿਆਦਾ ਘਾਣ ਹੋਇਆ।
ਹੂੰ ਹੂੰ
ਕਿਸੇ ਨੇ ਪੰਜਾਬ ਦੀਆਂ ਸਮੱਸਿਆਵਾਂ ਨੂੰ ਨਹੀਂ ਸਮਝਿਆ, ਘਾਣ ਜ਼ਿਆਦਾ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਉਹ ਘਾਣ ਵੀ ਭੁਗਤ ਲਿਆ।
ਹੂੰ
ਸਰਕਾਰ ਇੱਥੇ ਇਲੈਕਸ਼ਨ ਹੋ ਗਿਆ 1992 ਚ, ਜਮਹੂਰੀਅਤ ਆਈ, ਥੋੜ੍ਹੀ ਜਿਹੀ ਆਈ, ਉਹ ਜਿਹੋ ਜਿਹੀ ਜਮਹੂਰੀਅਤ ਆਈ, ਜਿਹੋ ਜਿਹੀ ਨਹੀਂ ਆਈ, ਉਹੋ ਜਿਹਾ ਇੱਕ ਇਲੈਕਸ਼ਨ ਹੋ ਗਿਆ।
ਹੂੰ ਬਿਲਕੁਲ ਜੀ।
ਲੇਕਿਨ ਉਦੋਂ ਬਾਅਦ ਇੱਕ ਨਵਾਂ ਘਾਣ ਹੋ ਗਿਆ ਇੱਥੇ, ਨਸ਼ਿਆਂ ਦਾ ਪ੍ਰਸਾਰ ਹੋਇਆ।
ਨਸ਼ਿਆਂ ਦਾ ਦਰਿਆ ਵਗਿਆ।
ਨਸ਼ਿਆਂ ਦੇ ਪ੍ਰਸਾਰ ਤਾਂ ਜਿਹੜਾ ਹੋਇਆ ਹੋਇਆ, ਖਾਸ ਤੌਰ ਤੇ ਇੱਕ ਪੰਜਾਬ ਪ੍ਰਵਾਸੀ ਬਣ ਗਿਆ,
ਉਸ ਤੋਂ ਬਾਅਦ ਪ੍ਰਵਾਸ ਦਾ ਹੋ ਗਿਆ।
ਪੰਜਾਬ ਪ੍ਰਵਾਸ ਦਾ ਹੋ ਗਿਆ ਔਰ ਸਾਰੀ ਨੌਜਵਾਨ ਪੀੜ੍ਹੀ ਪੰਜਾਬ ਦੀ ਨਿਕਲਦੀ ਹੈ, ਜਾ ਰਹੀ ਹੈ।
ਹੂੰ ਬਿਲਕੁਲ। ਤੁਹਾਡੇ ਕਹਿਣ ਤੋਂ ਭਾਵ ਇਹ ਹੈ ਵੀ ਨਾ ਤਾਂ ਪ੍ਰਵਾਸ ਦੇ ਮੁੱਦੇ ਤੇ ਕੋਈ ਗੱਲ ਹੋ ਰਹੀ ਹੈ ਵੀ ਉਹਨਾਂ ਨੌਜਵਾਨਾਂ ਨੂੰ ਪ੍ਰਵਾਸ ਤੋਂ ਕਿਵੇਂ ਰੋਕਣਾ ਹੈਗਾ, ਨਾ ਨਸ਼ਿਆਂ ਨੂੰ ਤੋਂ ਬਚਾਉਣ ਦੀ ਕੋਈ ਗੱਲ ਹੋ ਰਹੀ ਹੈ, ਨਾ ਪੰਜਾਬੀ ਭਾਸ਼ਾ ਐਕਟ ਜਿਹੜਾ ਲਾਗੂ ਹੋਇਆ ਉਹਨੂੰ ਪੰਜਾਬ ਦੀ ਜਿਹੜੀ ਜਿਸ ਦੇ ਆਧਾਰ ਤੇ ਵੰਡ ਹੋਈ ਉਸ ਨੂੰ ਲਾਗੂ ਕਰਨ ਦੀ ਕੋਈ ਗੱਲ ਹੋ ਰਹੀ ਹੈ। ਸੋ ਇਹ ਵੱਡੇ ਮੁੱਦੇ ਸੀਗੇ ਜਿਹੜੇ ਜਣੇ ਦੀ ਜਿਨ੍ਹਾਂ ਤੇ ਕਿਸੇ ਪਾਰਟੀ ਨੇ ਕੋਈ ਗੱਲ ਨਹੀਂ ਕੀਤੀ,
ਕਿਸੇ ਨੇ ਪਾਰਟੀ ਨੇ ਕੋਈ ਗੱਲ ਨਹੀਂ ਕੀਤੀ, ਕਿਸੇ ਮੈਟਰ ਨੂੰ ਚੱਕਿਆ ਨਹੀਂ।
ਚੱਕਿਆ ਹੀ ਨਹੀਂ। ਇੱਕ ਸੋ ਸਾਹਿਬ ਹੋਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਆਮ ਤੌਰ ਤੇ ਇੱਕ ਮੁੱਦਾ ਜਿਹੜਾ ਹਰ ਇਲੈਕਸ਼ਨ ਦੇ ਵਿੱਚ ਬੜਾ ਅੱਗੇ ਹੁੰਦਾ ਸੀਗਾ, ਹਾਈਲਾਈਟ ਹੁੰਦਾ ਸੀ, ਇਲੈਕਸ਼ਨ ਤੋਂ ਪਹਿਲਾਂ ਹੀ ਉਹਦੀ ਭੂਮਿਕਾ ਜੀ ਬੰਨਣੀ ਸ਼ੁਰੂ ਕਰ ਦਿੰਦੇ ਸੀਗੇ, ਪਰ ਇਸ ਵਾਰ ਉਹ ਮੁੱਦਾ ਜਿਹੜਾ ਨਾ ਤਾਂ ਉਹਨੂੰ ਟੱਚ ਤੱਕ ਵੀ ਨਹੀਂ ਕੀਤਾ ਗਿਆ, ਉਹਦੀ ਗੱਲ ਜ਼ਿਕਰ ਤਾਂ ਬੜੀ ਦੂਰ ਦੀ ਗੱਲ ਹੈ। ਉਹ ਸੀਗਾ SYL ਦਾ ਮੁੱਦਾ।
ਤੁਸੀਂ ਕੀ ਸਮਝਦੇ ਹੋ ਕਿ ਵੀ
ਉਹਨੂੰ ਇਹ ਛੇੜਦੇ ਹੀ ਨਹੀਂ। ਇਹਨਾਂ ਦੇ ਆਪਣੇ ਰਾਜਨੀਤਿਕ ਸੋਚ ਹੈ ਨਾ ਪਾਣੀ ਵਾਲੇ ਮਾਮਲੇ ਤੇ। ਪੰਜਾਬ ਦੀ ਕਿਸਾਨੀ ਤਾਂ ਇਹਨਾਂ ਨੇ ਤਬਾਹ ਕੀਤੀ ਹੈ, ਆਪ ਹੀ ਅਸੀਂ ਤਬਾਹ ਕੀਤੀ ਹੈ। ਸਾਨੂੰ ਕਣਕ ਦੇ ਝੋਨਾ ਲਵਾ ਲਵਾ ਕੇ ਪੰਜਾਬ ਬਰਬਾਦ ਕਰਤਾ।
ਪਾਣੀ ਦਾ ਬਿਲਕੁਲ ਬਿਲਕੁਲ, ਪਾਣੀ ਹੈ ਜਿਹੜਾ ਧਰਤੀ 'ਚ ਬਹੁਤ ਥੱਲੇ ਚਲਾ ਗਿਆ।
ਧਰਤੀ 'ਚ ਪਾਣੀ ਚਲਾ ਗਿਆ। ਕਿਸਾਨੀ ਇੱਕ ਫੇਲ ਕਿੱਤਾ ਹੈ,
ਫੇਲ ਮਾਡਲ ਹੋ ਗਿਆ ਜਾਣੀ ਦੀ ਪੰਜਾਬ।
ਫੇਲ ਮਾਡਲ ਅੱਜ ਦਾ ਨਹੀਂ ਹੈ, 100-150 ਸਾਲ ਦਾ ਮਾਡਲ ਫੇਲ ਹੈ, ਇਹਨੂੰ ਚੱਕਿਆ ਹੀ ਨਹੀਂ। ਦੂਜੀ ਗੱਲ ਮੈਂ ਹੋਰ ਦੱਸਦਾ ਲੂੰਬਾ ਜੀ, ਸਭ ਤੋਂ ਵੱਡੀ ਗੱਲ ਇਹ ਸੀ, ਅਗਰ ਤਾਮਿਲਨਾਡੂ ਦੀ ਮਿਸਾਲ ਦਿੱਤੀ ਜਾਵੇ, ਕਾਮਰਾਜ ਜੀ ਉੱਥੇ ਆਏ। ਕਾਮਰਾਜ ਜੀ ਜਦੋਂ ਚੀਫ ਮਿਨਿਸਟਰ ਬਣਦੇ ਆ 1960 'ਚ, ਤਾਂ ਉਹਨਾਂ ਨੇ ਪਹਿਲਾਂ ਪ੍ਰਾਇਮਰੀ ਐਜੂਕੇਸ਼ਨ ਨੂੰ ਚੱਕਿਆ।
ਬਿਲਕੁਲ।
ਫਿਰ ਕਰੁਣਾਨਿਧੀ ਆਏ, ਉਹਨਾਂ ਨੇ 1967 'ਚ ਹਾਇਰ ਐਜੂਕੇਸ਼ਨ ਨੂੰ ਚੱਕਿਆ।
ਹਾਇਰ ਐਜੂਕੇਸ਼ਨ
ਖਾਸ ਤੌਰ ਤੇ 23% ਇਲੈਕਟ੍ਰੋਨਿਕ ਇੰਜੀਨੀਅਰ ਤਾਮਿਲਨਾਡੂ ਦਾ ਹੈ।
ਤਾਮਿਲਨਾਡੂ ਦਾ, ਬਿਲਕੁਲ ਸਹੀ ਗੱਲ ਕੀਤੀ ਤੁਸੀਂ।
ਸਾਨੂੰ ਤਾਂ ਮੁੱਦਿਆਂ, ਸਾਨੂੰ ਤਾਂ ਇੱਥੇ ਦਿੱਤਾ ਹੀ ਕੁਛ ਨਹੀਂ,
ਤੁਹਾਡੀ ਗੱਲ 'ਚ ਮੈਂ ਜਾਣੀ ਦੀ ਕਹਿਣਾ ਚਾਹੂੰਗਾ, ਜਾਣੀ ਐਜੂਕੇਸ਼ਨ ਦੇ ਲੈਵਲ 'ਤੇ ਅਸੀਂ ਬਹੁਤ ਜ਼ਿਆਦਾ ਪਛੜ ਗਏ। ਜਿਹੜੀਆਂ ਸਾਡੀਆਂ ਨੀਤੀਆਂ ਸੀ, ਜਿਸ ਤਰ੍ਹਾਂ 8ਵੀਂ ਤੱਕ ਫੇਲ ਨਹੀਂ ਕਰਨਾ, ਇਹਨਾਂ ਨੀਤੀਆਂ ਨੇ ਜਿਹੜਾ ਹੈਗਾ ਸਾਡੀ ਸਿੱਖਿਆ ਜਿਹੜੀ ਹੈਗੀ ਆ ਉਹਨੂੰ ਖੋਖਲਾ ਕਰਤਾ ਇੱਕ ਤਰ੍ਹਾਂ ਨਾਲ,
ਖੋਖਲਾ ਨਹੀਂ ਕੀਤਾ, ਇਹਨੂੰ ਊਂ ਹੀ ਖਤਮ ਹੀ ਕਰਤਾ।
ਖਤਮ ਹੀ ਕਰਤਾ।
ਇੰਨਾ ਬੁਰਾ ਹਾਲ ਹੋ ਗਿਆ ਖਾਸ ਤੌਰ ਤੇ ਐਜੂਕੇਸ਼ਨ ਦਾ। ਤਾਂ ਪ੍ਰਾਈਵੇਟ ਐਜੂਕੇਸ਼ਨ ਦੇਤੀ, ਦੁਕਾਨਾਂ ਪ੍ਰਾਈਵੇਟ ਖੁੱਲ੍ਹ ਗਈਆਂ, ਮਿਲਿਆ ਕੁਛ ਵੀ ਨਹੀਂ।
ਮਿਲਿਆ ਕੁਛ ਨਹੀਂ, ਜਾਣੀ ਵਪਾਰੀਕਰਨ ਹੋ ਗਿਆ ਉਹਦਾ।
ਫਿਰ ਆ ਗਿਆ, ਫਿਰ ਇੱਕ ਹੋਰ ਬੜਾ ਵੱਡਾ ਸੰਤਾਪ ਅਸੀਂ ਭੋਗ ਰਹੇ ਹਾਂ ਕਿ ਚਲੋ ਲੋਕਾਂ ਨੇ ਬਦਲਾਓ, ਵਿਧਾਨ ਸਭਾ ਚੁਣਾਵਾਂ 'ਚ ਲੋਕਾਂ ਨੇ ਲਿਆਂਦਾ ਵੀ ਬਦਲਾਓ ਲਿਆਓ, ਬਦਲਾਓ ਦੀ ਪਾਰਟੀ ਆਈ, ਇਹ ਦੇਖਿਆ ਵੀ ਬੜਾ ਸੰਘਰਸ਼ ਕਰਨਗੇ। ਇਹਨਾਂ ਕੋਲੇ ਐਵੇਂ ਥੋੜਾ ਮੋਟਾ ਇਹਨਾਂ ਨੇ ਕੰਮ ਕਰਤਾ ਵੀ ਚਲੋ ਬਿਜਲੀ ਦਾ ਬਿੱਲ ਮਾਫ ਕਰਤੇ ਜਾਂ ਇਹ ਕਰਤੇ, ਉਹ ਠੀਕ ਹੈ, ਉਹ ਤਾਂ ਇਹਨਾਂ ਦਾ ਹੱਕ ਬਣਦਾ ਸੀਗਾ, ਛੋਟੇ ਛੋਟੇ ਇਸ਼ੂਜ਼ ਲੋਕਾਂ ਦੇ ਦੇਣੇ, ਬਿੱਲ ਮਾਫ ਕਰਨੇ, ਲੋਕਾਂ ਨੂੰ ਸਹੂਲਤਾਂ ਦੇਣੀਆਂ, ਕੋਈ ਹੈਲਥ ਪੁਆਇੰਟ ਆਫ ਮਾੜੀਆਂ ਮੋਟੀਆਂ ਕੋਈ ਸਹੂਲਤਾਂ ਦਿੱਤੀਆਂ ਪ੍ਰੋਪਰ, ਉਹ ਵੀ ਨਹੀਂ ਆਈਆਂ, ਉਹ ਵੀ ਸਹੂਲਤਾਂ ਨਹੀਂ ਦਿੱਤੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਹੋਰ ਵੱਡੀ ਗੱਲ ਆਈ, 6 ਨਗੀਨੇ ਭੇਜੇ ਇਹਨਾਂ ਨੇ ਰਾਜ ਸਭਾ 'ਚ, ਖਾਸ ਤੌਰ ਤੇ 6 ਨਗੀਨੇ ਭੇਜਤੇ।
ਬਿਲਕੁਲ।
ਸਪੈਸ਼ਲੀ ਤਾਂ ਮੈਨੂੰ ਇੱਕ ਗੱਲ ਕਹਿਣ ਤੋਂ ਕੋਈ ਗਰੇਜ਼ ਨਹੀਂ ਆਉਂਦੀ, ਇੱਕ ਸੰਨਿਆਸੀ
ਸੰਤ ਜੀ।
ਸੰਤ ਜੀ, ਬਾਕੀਆਂ ਦਾ ਤਾਂ ਮੈਂ ਨਾਂ ਨਹੀਂ ਲੈਂਦਾ, ਵਪਾਰੀ ਆਦਮੀ ਹੈ, ਸੰਤ ਜੀ ਦਾ ਤਾਂ ਲੋਕ ਬੜਾ ਮਾਨ ਸਨਮਾਨ ਕਰਦੇ ਸੀ ਵੀ ਐਨਵਾਇਰਮੈਂਟ ਐਨਵਾਇਰਮੈਂਟ, ਅੱਜ ਤੱਕ ਪਾਰਲੀਮੈਂਟ ਦੇ ਵਿੱਚ ਜਾ ਕੇ ਕੁਝ ਬੋਲੇ ਹੀ ਨਹੀਂ ਪੰਜਾਬ ਲਈ, ਕਿਸੇ ਮੁੱਦੇ ਤੇ ਨਹੀਂ ਚੱਲੇ।
ਬਿਲਕੁਲ। ਯਾਨੀ ਕਿ ਜਿਹੜੇ 6 ਰਾਜ ਸਭਾ ਮੈਂਬਰ ਬਣਾਏ ਗਏ ਸੀਗੇ, ਉਹਨਾਂ ਤੋਂ ਬੜੀਆਂ ਆਸਾਂ ਕਰਕੇ ਬਣਾਏ ਗਏ ਸੀਗੇ ਔਰ ਉਹਨਾਂ ਦਾ ਵਿਰੋਧ ਵੀ ਹੋਇਆ ਸੀ ਉਸ ਵੇਲੇ, ਪਰ ਉਹਨਾਂ ਨੇ ਲੋਕਾਂ ਦੇ ਵਿਰੋਧ ਨੂੰ ਬਿਲਕੁਲ ਸਹੀ ਸਿੱਧ ਕਰਤਾ, ਕਿਉਂਕਿ ਉਹਨਾਂ ਨੇ ਕਿਸੇ ਵੀ ਪੰਜਾਬ ਦਾ ਮੁੱਦੇ ਨੂੰ ਟੱਚ ਤੱਕ ਨਹੀਂ ਕੀਤਾ ਪਾਰਲੀਮੈਂਟ ਦੇ ਵਿੱਚ ਜਾ ਕੇ।
ਹੁਣ ਆ ਗਈਆਂ ਚੋਣਾਂ, ਇਹ ਚੋਣ ਬੜੀ ਇੰਪੋਰਟੈਂਟ ਹੈ।
ਹਾਂਜੀ।
ਇਹ ਦੇਸ਼ ਭਰ ਵਿੱਚ ਇੱਕ ਸਮਾਜਿਕ ਨਿਆਂ ਦੇ ਮਾਮਲੇ ਤੇ ਹੋ ਰਹੀ ਹੈ।
ਹੂੰ।
ਖਾਸ ਤੌਰ ਤੇ ਇੱਕ ਗੱਲ ਆ ਰਹੀ ਹੈ ਸਪੈਸ਼ਲੀ ਤਾਂ ਫਰੀਦਕੋਟ ਦਾ ਆਪਣੇ ਹਲਕੇ 'ਚ ਕਿ ਸਾਡਾ ਹਲਕਾ ਰਿਜ਼ਰਵ ਹੈ।
ਬਿਲਕੁਲ। ਹਾਂਜੀ।
ਸਾਡਾ ਹਲਕਾ ਰਿਜ਼ਰਵ ਹੈ, ਬਹੁਤ ਪੁਰਾਣਾ ਸਾਡਾ ਰਿਜ਼ਰਵ, ਸਾਨੂੰ ਤਾਂ ਮਿਲਿਆ ਹੀ ਕੁਛ ਨਹੀਂ, ਸਾਨੂੰ ਤਾਂ ਕੋਈ ਲੋਕ ਸਭਾ ਦਾ ਮੈਂਬਰ ਹੀ ਨਹੀਂ ਮਿਲਿਆ ਚੰਗਾ।
ਹੂੰ।
ਸਾਨੂੰ ਉਮੀਦ ਸੀ ਵੀ ਇੱਕ ਵਾਰੀ ਪ੍ਰੋਫੈਸਰ ਸਾਧੂ ਸਿੰਘ, ਅਸੀਂ ਸਮਝਦੇ ਸੀ ਵੀ ਪੜ੍ਹਿਆ ਲਿਖਿਆ ਬੰਦਾ ਆਇਆ, ਉਹਨੇ ਵੀ ਪਾਰਲੀਮੈਂਟ 'ਚ, ਉਹਨਾਂ ਨੇ ਵੀ ਪਾਰਲੀਮੈਂਟ 'ਚ ਕੁਛ ਨਹੀਂ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ। ਪੜ੍ਹਿਆ ਲਿਖਿਆ ਬੰਦਾ ਬਣਾ। ਕੁਛ ਨਹੀਂ ਕੀਤਾ। ਉਦੋਂ ਬਾਅਦ ਮੁਹੰਮਦ ਸਦੀਕ ਜੀ।
ਉਦੋਂ ਬਾਅਦ ਆ ਗਏ ਸਦੀਕ ਸਾਹਿਬ, ਉਹ ਵੀ ਠੀਕ ਠਾਕ ਹੀ ਰਹਿ ਗਏ, ਮਤਲਬ ਕੁਛ ਠੀਕ ਹੈ, ਮਾੜਾ ਮੋਟਾ ਜੇ ਕੋਈ ਕੀਤਾ ਹੋਊਗਾ ਕੀਤਾ ਹੋਊ ਠੀਕ।
ਹੂੰ।
ਲੇਕਿਨ ਅੱਜ ਮੁੱਦਾ ਬੜਾ ਗੰਭੀਰ ਹੈ ਪੰਜਾਬ ਦਾ।
ਜਾਣੀ ਦੀ ਫਰੀਦਕੋਟ ਦੀ ਰਿਪਰੈਜ਼ੈਂਟੇਸ਼ਨ ਪਾਰਲੀਮੈਂਟ ਦੇ ਵਿੱਚ ਐਜ਼ ਏ ਇੰਟੈਲੈਕਚੁਅਲ ਨਹੀਂ ਰਹੀ ਹੈਗੀ।
ਨਹੀਂ ਰਹੀ ਨਹੀਂ, ਕਦੀ ਕਿਸੇ ਨੂੰ ਦਿੱਤਾ ਹੀ ਨਹੀਂ।
ਹਾਂ, ਬਿਲਕੁਲ। ਹੂੰ।
ਦੂਜੇ ਪਾਸੇ ਗੱਲ ਇੱਕ ਹੋਰ ਆ ਗਈ ਕਿ ਇਹ ਕਹਿੰਦੇ ਆ ਕਿ ਅਸੀਂ ਲਿਆਉਣਾ ਇਲੈਕਸ਼ਨ। ਇਸ ਵੇਲੇ ਜਿਹੜਾ ਸਮਾਜਿਕ ਨਿਆਂ ਦੇ ਨਾਲ ਨਾਲ ਤਾਨਾਸ਼ਾਹੀ ਤੋਂ ਨਿਕਲਣ ਲਈ ਔਰ ਲੋਕਤੰਤਰ ਨੂੰ ਬਚਾਉਣ ਦਾ ਇਲੈਕਸ਼ਨ ਹੈ, ਸੰਵਿਧਾਨ ਨੂੰ ਬਚਾਉਣ ਦਾ ਇਲੈਕਸ਼ਨ ਹੈ।
ਹੂੰ। ਬਿਲਕੁਲ ਬਿਲਕੁਲ।
ਇਸ ਵੇਲੇ ਰਾਹੁਲ ਗਾਂਧੀ ਬਹੁਤ ਵਧੀਆ ਤਰੀਕੇ ਦੀ ਲੜਾਈ ਦੇਸ਼ ਭਰ ਵਿੱਚ ਲੜ ਰਿਹਾ, ਮੁੱਦਿਆਂ ਦੀ ਲੜਾਈ ਤੇ ਲੜ ਰਿਹਾ।
ਮੁੱਦਿਆਂ ਦੀ ਲੜਾਈ। ਹੂੰ।
ਖਾਸ ਤੌਰ ਤੇ ਜਿਹੜਾ ਉਹਨਾਂ ਨੇ ਇੱਕ ਲਖਨਊ ਭਾਸ਼ਣ ਕੀਤਾ ਹੈ, ਲਖਨਊ ਦੇ ਵਿੱਚ ਭਾਸ਼ਣ ਕੀਤਾ ਹੈ, ਉਹਨਾਂ ਨੇ ਬਾਬਾ ਸਾਹਿਬ ਅੰਬੇਦਕਰ, ਗਾਂਧੀ ਔਰ ਲੋਹੀਆ ਨੂੰ ਯਾਦ ਕਰਕੇ ਇਹ ਗੱਲ ਕਹੀ ਹੈ।
ਹੂੰ। ਬਿਲਕੁਲ।
ਅੱਜ ਬਹੁਤ ਵੱਡੀ ਲੜਾਈ ਉਹ ਲੜ ਰਹੇ ਹੈ ਔਰ ਲੋਕਾਂ ਨੂੰ ਇਹ ਚਾਹੀਦਾ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਲੋਕਾਂ ਨੂੰ ਕਹਿੰਦੇ ਹਾਂ ਕਿ ਲੋਕ ਸਾਡੇ ਭਰਾ ਭਾਈ, ਨੌਜਵਾਨ ਪੀੜ੍ਹੀ ਇਹ ਸੋਚ ਕੇ ਵੋਟ ਪਾਵੇ
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਸੋ ਸਾਹਿਬ, ਇੱਕ ਜਿਹੜਾ ਕੇਂਦਰ ਦੀ ਰਾਜਨੀਤੀ ਦੇ ਵਿੱਚ ਧਰਮ ਦਾ ਬੜਾ ਬੋਲਬਾਲਾ ਹੋ ਗਿਆ।
ਕਿ ਕੀ
ਪਿਛਲੇ ਜਣੇ ਦੀ 10 ਕੁ ਸਾਲਾਂ ਦੀ ਜਿਹੜੀ ਰਾਜਨੀਤੀ ਰਹੀ ਹੈ ਬੀਜੇਪੀ ਦੀ, ਉਹਨਾਂ ਨੇ ਜਣੇ ਦੀ ਚੁਣਾਵ ਨੂੰ ਬਿਲਕੁਲ ਜਣੇ ਦੀ ਧਰਮ ਦੇ ਆਲੇ ਦੁਆਲੇ ਸੈਂਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੁੱਦੇ ਬਿਲਕੁਲ ਗਾਇਬ ਨੇ। ਔਰ ਤੁਸੀਂ ਕੀ ਸਮਝਦੇ ਹੋ ਕਿ ਵੀ ਜਿਹੜਾ ਧਰਮ ਕਿੰਨਾ ਕੁ ਇੰਪੋਰਟੈਂਟ ਹੈ, ਉਹਨੂੰ ਰਾਜਨੀਤੀ ਦੇ ਵਿੱਚ ਵਰਤਿਆ ਜਾਣਾ ਚਾਹੀਦਾ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਹਦੇ ਤੇ?
ਧਰਮ ਦੀ ਰਾਜਨੀਤੀ ਸ਼ੁਰੂ ਹੋਈ ਖਤਰਨਾਕ ਹੈ।
ਹੂੰ। ਹੂੰ।
ਇਹ ਸੂਬੇ 'ਚ ਵੀ ਹੋਈ ਧਰਮ ਦੀ ਰਾਜਨੀਤੀ, ਕੱਲੀ ਦੇਸ਼ 'ਚ ਨਹੀਂ, ਉੱਥੇ ਨਹੀਂ ਹੋਈ, ਇੱਥੇ ਵੀ ਹੋਈ।
ਹਾਂ, ਪੰਜਾਬ ਦੇ ਵਿੱਚ ਵੀ ਹੋ ਰਹੀ ਹੈ। ਹੂੰ। ਬਿਲਕੁਲ
ਧਰਮ ਦੀ ਰਾਜਨੀਤੀ ਹਮੇਸ਼ਾ ਖਤਰਨਾਕ ਹੁੰਦੀ ਹੈ।
ਬਿਲਕੁਲ।
ਰਾਜਨੀਤੀ ਮੁੱਦਿਆਂ ਦੀ ਹੁੰਦੀ ਹੈ। ਜਿਹੜੀ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਹੈਗੀ ਹੈ ਬੇਰੁਜ਼ਗਾਰੀ,
ਹੂੰ।
ਦੂਜਾ ਸਾਡੇ ਮੁੱਦਾ ਹੈਗਾ ਸਿੱਖਿਆ, ਤੀਜਾ ਮੁੱਦਾ ਹੈ ਸਾਡੀ ਹੈਲਥ।
ਬਿਲਕੁਲ।
ਤੁਸੀਂ ਪੰਜਾਬ ਦੇ ਨੂੰ ਇਹਦੇ ਨਾਲ ਕਿਵੇਂ ਦੇਖਦੇ ਹੋ? ਜਿਵੇਂ ਇਹ ਸਾਰੇ ਮੁੱਦੇ ਪੰਜਾਬ ਦੇ ਵੀ ਹੈਗੇ ਆ, ਜਿਹੜੇ ਤੁਸੀਂ ਹੁਣ ਮੁੱਦਿਆਂ ਦੀ ਗੱਲ ਕੀਤੀ ਹੈਗੀ ਆ, ਤੇ ਪੰਜਾਬ ਦੇ ਵਿੱਚ ਜਿਵੇਂ ਇਸ ਵੇਲੇ ਹਾਲਾਤ ਹੈਗੇ ਆ ਕਿ ਸਰਕਾਰ ਬੜੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਅਸੀਂ ਇਹ ਕਰਤਾ, ਉਹ ਕਰਤਾ। ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦੇ ਦਾਅਵੇ ਕਿੰਨੇ ਕੁ ਸੱਚੇ ਨੇ? ਤੇ
ਦੇਖੋ ਜੀ, ਇਹ ਤਾਂ ਇੱਕ ਦਾਅਵੇ ਨਾ ਖੋਖਲੇ ਜੇ ਹੈ ਵੀ ਇਹ ਚਲਾ ਰਹੇ ਹੈ। ਇਹ ਚਲੋ ਸਟੇਟ ਮੁੱਦੇ ਹੈ। ਅੱਜ ਬਹੁਤ ਵੱਡੀ ਲੋੜ ਸੰਜੀਦਾ ਰਹਿਣ ਦੀ ਹੈ। ਖਾਸ ਤੌਰ ਤੇ ਮੈਂ ਤਾਂ ਕਾਂਗਰਸੀਆਂ ਨੂੰ ਵੀ ਕਹਿੰਦਾ,
ਹੂੰ ਹੂੰ ਹੂੰ
ਇਹ ਤਾਂ ਆਪਸ 'ਚ ਹੀ ਲੜੀ ਜਾਂਦੇ ਆ, ਇਹਨਾਂ ਨੂੰ ਸਟੇਟ ਮੁੱਦੇ ਵੀ ਨਹੀਂ ਸਮਝ ਆ ਰਹੇ।
ਬਿਲਕੁਲ ਸਹੀ ਗੱਲ ਹੈ।
ਜੋ ਕੁਛ ਇਹ ਕਰੀ ਜਾਂਦੇ ਆ, ਸਾਨੂੰ ਤਾਂ ਐਂ ਲੱਗਦਾ ਕਿ ਇੱਥੇ ਮੈਚ ਫਿਕਸ ਹੈ।
ਹਾਂ, ਇਦਾਂ ਵੀ ਲੱਗ ਰਿਹਾ ਵੀ ਜਿਵੇਂ ਜਿਹੜੀ ਪੰਜਾਬ ਕਾਂਗਰਸ ਆ, ਉਹ ਕੇਂਦਰ ਕਾਂਗਰਸ ਆ ਜਿਹੜੀ, ਉਹਦਾ ਹਿੱਸਾ ਹੀ ਨਹੀਂ।
ਨਹੀਂ, ਇਹ ਤਾਂ ਮੈਚ ਹੀ ਫਿਕਸ ਲੱਗ ਰਿਹਾ।
ਹਾਂ, ਇਦਾਂ ਲੱਗ ਰਿਹਾ। ਇਹ ਕਈ ਲੋਕ, ਵਿਦਵਾਨ ਲੋਕ ਇਹ ਗੱਲ ਕਹਿ ਰਹੇ ਆ ਕਿ ਪੰਜਾਬ ਦੀਆਂ ਚੋਣਾਂ ਵੈਸੇ ਚਾਹੇ ਸਮਝੌਤਾ ਨਹੀਂ ਹੋਇਆ ਇਹਨਾਂ ਦਾ, ਪਰ ਅੰਦਰ ਖਾਤੇ ਜਿਹੜਾ ਹੈਗਾ ਉਹ ਮੈਚ ਫਿਕਸ ਹੈ।
ਮੈਚ ਫਿਕਸ ਹੈ। ਇਸ ਕਰਕੇ ਅੱਜ ਲੋੜ ਹੈਗੀ ਹੈ, ਕਿਉਂਕਿ ਦੇਸ਼ ਭਰ ਵਿੱਚ ਜਿਹੜੀਆਂ ਤਾਨਾਸ਼ਾਹੀ ਤੋਂ ਭੱਜਣ ਨੂੰ ਹਟਾਉਣ ਦੀ ਤਾਕਤਾਂ ਲੱਗੀਆਂ ਹੋਈਆਂ, ਖਾਸ ਤੌਰ ਤੇ ਸੋਸ਼ਲਿਸਟ, ਦੇਸ਼ ਭਰ ਦੇ ਸਮਾਜਵਾਦੀ ਇਸ ਗੱਲ ਤੇ ਲੱਗੇ ਹੋਏ ਹੈ। ਅੱਗੇ ਵੀ ਅਗਰ ਤਾਨਾਸ਼ਾਹੀ ਤਾਕਤਾਂ ਨੂੰ ਕੱਢਿਆ ਇਸ ਦੇਸ਼ ਚੋਂ, ਐਮਰਜੈਂਸੀ ਚ ਭਾਵੇਂ ਕੱਢਿਆ, ਤਾਂ ਸੋਸ਼ਲਿਸਟਾਂ ਦਾ ਹੀ ਬੜਾ ਵੱਡਾ ਰੋਲ ਹੈ,
ਹੂੰ ਹੂੰ ਹਾਂਜੀ, ਠੀਕ ਹੈ।
ਦੇਸ਼ ਭਰ ਦੇ ਸੋਸ਼ਲਿਸਟਾਂ ਦਾ ਵੀ। ਅਗਰ ਇਸ ਤੇ ਬਚਾਅ ਹੋਣਾ ਤਾਂ ਇੱਥੇ ਸਮਾਜਿਕ ਨਿਆਂ ਤੋਂ ਬਗੈਰ ਇਹ ਦੇਸ਼ ਨਹੀਂ ਬਚਣਾ। ਔਰ ਸੂਬੇ ਦੇ ਵਿੱਚ ਥੋੜ੍ਹੇ ਜਿਹੇ ਲੋਕ ਸੋਚ ਸਮਝ ਕੇ ਵੋਟਾਂ ਪਾਓ।
ਨਹੀਂ ਬਚਣਾ। ਹਾਂ, ਸੋ ਸਾਹਿਬ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਨੇ ਜਣੇ ਦੀ ਜਿਹੜੇ ਮੌਜੂਦਾ ਐਮਐਲਏ ਆ ਉਹਨਾਂ ਨੂੰ ਜ਼ਿਆਦਾਤਰ ਟਿਕਟਾਂ ਦਿੱਤੀਆਂ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਤਕਰੀਬਨ 8-9 ਐਮਐਲਏ ਉਹਨਾਂ ਨੂੰ ਟਿਕਟ ਦਿੱਤੀ ਹੈ, ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ ਨੇ ਵੀ 4 ਕੁ ਜਣਿਆਂ ਨੂੰ ਟਿਕਟ ਦਿੱਤੀ ਹੈ ਜਿਹੜੇ ਮੌਜੂਦਾ ਐਮਐਲਏ ਆ। ਜੇਕਰ ਇਹ ਜਿੱਤ ਜਾਂਦੇ ਆ ਤਾਂ ਇਹਦਾ ਬੋਝ ਫੇਰ ਲੋਕਾਂ ਤੇ ਪੈਣਾ, ਤਾਂ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਕਿ ਪਹਿਲਾਂ ਤਾਂ ਜਿਹੜੀ ਇਹ ਡਿਫੈਕਸ਼ਨ ਸਪੈਸ਼ਲੀ ਪੰਜਾਬ 'ਚ ਹੋਈ ਹੈ,
ਠੀਕ ਹੈ।
ਕੋਈ ਇੱਧਰ ਗਿਆ, ਕੋਈ ਉਧਰ ਗਿਆ, ਕੋਈ ਇੱਧਰ ਆਇਆ, ਕੋਈ ਇੱਧਰ ਆਇਆ, ਇਹ ਬੜੀ ਖਤਰਨਾਕ ਹੋਈ ਹੈ।
ਹਾਂ, ਬਿਲਕੁਲ, ਬਹੁਤ ਜ਼ਿਆਦਾ ਹੋਈ ਆ।
ਇੱਥੋਂ ਇਹ ਸਾਬਤ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਰਾਜਨੀਤੀ ਦਾ ਘਟੀਆ
ਹਾਂ, ਸਤਰ ਆ ਜਿਹੜਾ ਗਿਰ ਗਿਆ ਬਹੁਤ ਜ਼ਿਆਦਾ, ਕੋਈ ਸਿਧਾਂਤਕ ਹੈ ਨਹੀਂ ਗੀ ਸੋਚ।
ਸਤਰ ਗਿਰ ਚੁੱਕਾ ਹੈ, ਸਿਧਾਂਤਿਕ ਕੋਈ ਗੱਲ ਹੈ ਨਹੀਂ।
ਹੂੰ
ਦੂਜੇ ਤੁਸੀਂ ਇਹ ਗੱਲ ਕੀਤੀ ਹੈ, ਇਹਨਾਂ ਕੋਲੇ ਅਸਲ ਆਈਡੀਓਲੋਜੀ ਵਾਲੇ ਬੰਦੇ ਤਾਂ ਹੈ ਨਹੀਂ।
ਹੂੰ
ਉਹ ਜਿਹੜੀ ਲੜਾਈ ਸੀ, ਜਿਹੜੀ ਉਹ ਲੜਾਈ 'ਚ ਜਿਹੜੀ ਇਹ ਅੱਜ ਦੀ ਮੌਜੂਦਾ ਹਕੂਮਤੀ ਪਾਰਟੀ ਆਈ ਹੈ ਪੰਜਾਬ 'ਚ, ਜਿਹੜੀ ਹਕੂਮਤੀ ਪਾਰਟੀ ਆਈ ਆ, ਉਹ ਲੋਕਾਂ ਨੇ ਬਦਲਾਅ ਦੀ ਰਾਜਨੀਤੀ 'ਚ ਲਿਆ ਕੇ ਖੜੇ ਕਰਤੇ।
ਹੂੰ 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 ਹੂੰ
ਬਦਲਾਅ ਦਾ ਤਾਂ ਇਹਨਾਂ 'ਚ ਪਾਰਟੀ ਹੈ ਨਹੀਂ, ਇਹਨਾਂ ਕੋਲੇ ਸਮਝਦਾਰ ਬੰਦਾ ਹੀ ਹੈ ਨਹੀਂ ਕੋਈ।
ਪਾਰਟੀ ਹੈ ਨਹੀਂ ਸੀ, ਉਹ ਸਿਰਫ ਇੱਕ ਪਰਸੈਪਸ਼ਨ ਹੀ ਸੀ ਜੋ ਬਣਾਈ ਗਈ।
ਦੇਖੋ, ਜਿਸ ਵੇਲੇ ਪੰਜਾਬ 'ਚ 4 MP ਇਹਨਾਂ ਨੂੰ ਬਣਾ ਕੇ ਦਿੱਤੇ,
ਹੂੰ ਬਿਲਕੁਲ।
ਇੱਕ ਹੀ MP ਸਭ ਤੋਂ ਇੰਟੈਲੀਜੈਂਟ MP ਇਹਨਾਂ ਦਾ ਆਇਆ, ਉਹ ਧਰਮਵੀਰ ਗਾਂਧੀ, ਉਹ ਕਾਬਲ ਹੈ। ਜੇ ਕਾਂਗਰਸ 'ਚ ਗਏ ਹੈ, ਉਹ ਆਈਡੀਓਲੋਜੀਕਲ ਗਿਆ,
ਬਿਲਕੁਲ। ਹੂੰ
ਕਿਸੇ ਮੁੱਦੇ ਤੇ ਗਿਆ।
ਮੁੱਦੇ ਦਾ, ਹਾਂ, ਮੁੱਦਿਆਂ ਨੂੰ ਲੈ ਕੇ ਗਿਆ। ਅਗਰ ਮੇਰਾ ਸਵਾਲ ਜਿਵੇਂ ਇਹ ਸੀਗਾ, ਜਿਵੇਂ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਅਸੀਂ ਤਾਂ ਪੈਂਚਰਾਂ ਵਾਲਿਆਂ ਨੂੰ, ਅਸੀਂ ਤਾਂ ਜਿਹੜਾ ਹੈਗਾ ਮਿਸਤਰੀਆਂ ਨੂੰ ਜਾਂ ਹੋਰ ਜਿਹੜੇ ਲੋਕ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਹੈਗੇ ਆ, ਵੀ ਅਸੀਂ ਆਮ ਘਰਾਂ ਦੇ ਲੋਕਾਂ ਨੂੰ ਜਿਹੜਾ ਹੈਗਾ ਲੀਡਰ ਬਣਾਵਾਂਗੇ। ਤਾਂ ਉਹ ਹੁਣ ਆਮ ਘਰਾਂ ਦੇ ਉਹ ਬੱਚੇ ਕਿੱਧਰ ਚਲੇ ਗਏ ਜਦੋਂ ਇਹਨਾਂ ਐਮਪੀ ਦੀਆਂ ਟਿਕਟਾਂ ਦੇਣੀਆਂ ਸੀਗੀਆਂ? ਕੀ ਇਹਨਾਂ ਨੂੰ ਵਿਸ਼ਵਾਸ ਨਹੀਂ ਸੀ?
ਉਹ ਨਹੀਂ, ਇਹਨਾਂ ਕੋਲੇ ਗੱਲ ਇਹ ਲੂੰਬਾ ਜੀ, ਇਹਨਾਂ ਕੋਲੇ ਫੋਰਸ ਹੀ ਹੈ ਨਹੀਂ, ਇਹਨਾਂ ਕੋਲ ਇੰਟੈਲੈਕਚੁਅਲ ਬੰਦਾ ਹੀ ਹੈ ਨਹੀਂ ਕੋਈ ਜਿਹੜਾ ਮੁੱਦਿਆਂ ਦੇ। ਇਹ ਲੋਕ ਸਭਾ 'ਚ ਜਿਹੜੇ ਇਹਨਾਂ ਨੇ ਤਿਆਰ ਕੀਤੇ ਆ, ਲੋਕ ਸਭਾ ਜਾ ਕੇ ਕੀ ਕਰਨਗੇ?
ਬਿਲਕੁਲ ਬਿਲਕੁਲ
ਲੋਕ ਸਭਾ 'ਚ ਤਾਂ ਬੜੀ ਪੜ੍ਹਾਈ ਦੀ ਲੋੜ ਹੈ, ਬੜੇ ਸਿਸਟਮ ਦੀ ਲੋੜ ਹੈ।
ਹਾਂ, ਬਿਲਕੁਲ ਬਿਲਕੁਲ।
ਤੇ ਲੋਕ ਸਭਾ ਨਹੀਂ ਕੱਲੀ, ਰਾਜ ਸਭਾ 'ਚ ਵੀ ਲੋੜ ਸੀ। ਮੈਂ ਤੁਹਾਨੂੰ ਨਗੀਨਾ ਹੀ ਦੱਸ ਦਿੰਦਾ, ਮੈਂ ਨਾਂ ਹੀ ਲੈ ਦਿੰਦਾ ਹੁਣ ਤਾਂ।
ਹਾਂਜੀ ਹਾਂਜੀ।
ਰਾਘਵ ਚੱਢਾ ਭੇਜਿਆ, ਉਹ ਪਹਿਲਾਂ ਲੰਡਨ ਚਲੇ ਗਏ, ਕੋਈ ਲੜਾਈ ਲੜੂਈ ਨਹੀਂ ਲੜੀ।
ਹਾਂਜੀ ਹਾਂਜੀ, <laughs> ਸਹੀ ਗੱਲ।
ਦੂਜਾ ਫਿਰ ਇੱਕ ਵਪਾਰੀ ਭੇਜਤਾ,
ਰਾਘਵ ਚੱਢਾ ਤਾਂ ਸਾਰੇ ਇਲੈਕਸ਼ਨ ਚੋਂ ਗਾਇਬ ਹੀ ਹੈ।
ਗਏ ਵੀ ਹੈ, ਹੁਣ ਆਏ ਹੈ, ਕਹਿੰਦੇ ਆ ਜੀ ਅੱਖਾਂ ਦਾ ਆਪਰੇਸ਼ਨ ਕਰਾ ਕੇ ਆਏ ਆ, ਚਲੋ ਪਰਮਾਤਮਾ ਕਰੇ ਉਹਨਾਂ ਦੀਆਂ ਅੱਖਾਂ ਵਧੀਆ ਠੀਕ ਰਵੇ।
ਹੂੰ।
ਲਵਲੀ ਪ੍ਰੋਫੈਸ਼ਨ ਵਾਲੇ, ਉਹ ਅੱਜ ਤੇ ਇੱਕ ਲਾਲ ਨਹੀਂ ਬੋਲਿਆ।
ਹਾਂਜੀ। ਹੂੰ।
ਤੀਜੇ ਸਾਡੇ ਸੰਤ ਜੀ ਭੇਜਤੇ, ਫਿਰ ਇੱਕ ਸਾਡੇ ਭੇਜਤਾ ਜੀ ਸੰਜੀਵ ਅਰੋੜਾ, ਉਹ ਇੰਪੋਰਟ ਐਕਸਪੋਰਟ ਦਾ ਕੰਮ ਕਰਦਾ।
ਹੂੰ। ਬਿਲਕੁਲ।
ਇੱਕ ਸਾਡੇ ਕ੍ਰਿਕਟਰ ਭੇਜਤਾ, ਉਹ IPL 'ਚ ਹੀ ਲੱਗਾ ਹੋਇਆ।
ਹੂੰ, ਬਿਲਕੁਲ ਸਹੀ ਗੱਲ।
ਇੱਕ ਸਾਡੇ ਭੇਜਤਾ ਜੀ ਬਿਕਰਮਜੀਤ ਸਿੰਘ ਸਾਹਨੀ, ਉਹ ਕੋਟਕਪੂਰੇ ਦੇ ਪਿੱਛੋਂ ਰਹਿਣ ਵਾਲੇ ਆ, ਉਹ ਵੀ ਉਹੋ ਜਿਹੀ ਹੈ, ਵਪਾਰੀ ਬਿਜ਼ਨਸਮੈਨ ਆਦਮੀ ਹੈ।
ਹੂੰ। ਬਿਜ਼ਨਸਮੈਨ ਆ ਸਾਰੇ।
ਕੀ ਇਹਨਾਂ ਨੇ ਕੀਤਾ?
ਹੂੰ।
ਜਦ ਤੱਕ ਰਾਜਨੀਤਿਕ ਲੋਕ ਰਾਜਨੀਤੀ ਦੀ ਟ੍ਰੇਨਿੰਗ ਨਹੀਂ ਹੋਊਗੀ, ਸਭ ਤੋਂ ਵੱਡੀ ਗੱਲ ਤਾਂ ਇੱਕ ਤਾਨਾਸ਼ਾਹੀ ਤਾਕਤਾਂ ਤੋਂ ਅਗਰ ਲੋਕਾਂ ਨੇ ਬਚਣਾ ਤਾਂ ਬੂਥ ਲੈਵਲ ਤੇ ਇਹਨਾਂ ਕੋਲੇ ਤਾਂ ਬੂਥਾਂ ਦੇ ਲੈਵਲ ਤੇ ਇਹਨਾਂ ਨੇ ਟ੍ਰੇਨਿੰਗ ਹੀ ਨਹੀਂ ਦਿੱਤੀ ਆਪਣੇ ਵਰਕਰਾਂ ਨੂੰ।
ਹੂੰ। ਹੂੰ।
ਇਲੈਕਸ਼ਨ ਕਮਿਸ਼ਨ ਨੇ ਹਾਲੇ ਤੱਕ ਕਲੀਅਰ ਬੂਥ ਵਾਈਜ਼
ਹੂੰ।
ਡਾਟਾ ਹੀ ਨਹੀਂ ਆ ਰਿਹਾ।
ਡਾਟਾ ਹੀ ਨਹੀਂ ਆ ਰਿਹਾ, 11 ਦਿਨ ਲੇਟ ਦਿੱਤਾ ਪਹਿਲਾਂ ਵੀ। ਉਹ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਹੈਗਾ ਜੱਜ ਸਾਹਿਬ ਉਹਨਾਂ ਤੋਂ ਪੁੱਛ ਰਹੇ ਆ ਵੀ ਇੰਨੀ ਜਦੋਂ ਤੁਹਾਡੇ ਕੋਲ ਡਾਟਾ ਸੇਮ ਡੇ ਪਹੁੰਚ ਜਾਂਦਾ ਹੈ ਤਾਂ ਫਿਰ 11 ਦਿਨ ਉਹਨੂੰ ਅਪਡੇਟ ਕਰਨ ਦੇ ਵਿੱਚ ਕਿਉਂ? ਯਾਨੀ ਦੀ ਇਹ ਸਾਰੀ ਘਟਨਾ ਜਿਹੜੀ ਹੈਗੀ ਆ ਉਹ ਸ਼ੱਕੀ ਬਣੀ ਪਈ ਆ। ਸੋ ਉੱਥੇ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਾਲਤ ਥੋੜ੍ਹੀ ਖਰਾਬ ਹੋ ਰਹੀ ਹੈ।
ਜਿੱਥੇ EVM ਦਾ ਮਾਮਲਾ ਹੈ, ਇੱਕ ਛੋਟਾ ਜਿਹਾ ਮਾਮਲਾ ਹੋਰ ਹੈ, ਜਿਵੇਂ EVM ਦਾ ਮਾਮਲਾ ਹੈ, EVM 'ਚ ਆਡਿਟ ਟ੍ਰੇਲ ਹੈ, ਅਗਰ ਬੂਥ ਲੈਵਲ ਦਾ ਵਰਕਰ ਉੱਥੇ ਬੈਠਾ ਹੋਊਗਾ ਤਾਂ EVM ਠੀਕ ਰਹਿਣਗੀਆਂ।
ਓਵਰਆਲ ਤੁਹਾਨੂੰ ਕੀ ਲੱਗਦਾ ਹੈ ਵੀ ਜੇਕਰ ਸੱਤਾ ਦੇ ਵਿੱਚ ਦੁਬਾਰਾ ਬੀਜੇਪੀ ਆਉਂਦੀ ਹੈ ਤਾਂ ਕੀ ਹਾਲਾਤ ਹੋਣਗੇ ਤੇ ਜੇਕਰ ਕਾਂਗਰਸ ਆਉਂਦੀ ਹੈ ਤਾਂ ਕੀ ਹਾਲਾਤ ਹੋਣ
ਉਹ ਜੇ ਦੇਖੋ, ਜੇ ਉਹ ਆ ਗਏ ਤਾਂ ਲੱਗਦਾ ਨਹੀਂਗਾ ਕਿ ਦੇਸ਼ 'ਚ ਇਲੈਕਸ਼ਨ ਹੋਊਗਾ ਦੁਬਾਰਾ।
ਦੁਬਾਰਾ?
ਇਲੈਕਸ਼ਨ ਨਹੀਂ ਹੁੰਦਾ, ਤਾਨਾਸ਼ਾਹੀ ਆਊਗੀ, ਤਾਨਾਸ਼ਾਹੀ ਆਊ,
ਜੇ ਬੀਜੇਪੀ ਆਉਂਦੀ ਹੈ ਤਾਂ ਤਾਨਾਸ਼ਾਹੀ ਆਊਗੀ। ਸੋ ਤੁਹਾਡੇ ਕਹਿਣ ਤੋਂ ਭਾਵ ਕੀ ਹੈ ਕਿ ਜੇਕਰ ਬੀਜੇਪੀ ਜਿੱਤਦੀ ਹੈ ਤਾਂ ਦੇਸ਼ ਜਿਹੜਾ ਪੂਰੀ ਤਰ੍ਹਾਂ ਤਾਨਾਸ਼ਾਹੀ ਰਾਹ ਤੇ ਤੁਰ ਪਏਗਾ, ਤੇ ਜੇਕਰ ਕਾਂਗਰਸ ਆਉਂਦੀ ਹੈ ਸੱਤਾ ਦੇ ਵਿੱਚ ਤਾਂ ਫਿਰ ਤਾਂ
ਤਾਨਾਸ਼ਾਹੀ ਦੀ ਗੰਭੀਰਤਾ ਚ ਆ ਜਾਊ। ਕਾਂਗਰਸ ਕੱਲੀ ਆ ਨਹੀਂ ਸਕਦੀ, ਕਾਂਗਰਸ ਅਲਾਇੰਸ ਹੋਣਾ ਇੰਡੀਆ ਦਾ।
ਅਲਾਇੰਸ, ਯੈਸ, ਇੰਡੀਆ ਅਲਾਇੰਸ।
ਇਹਦੇ ਵਿੱਚ ਕੁਝ ਲੋਕ ਆਈਡੀਓਲੋਜੀਕਲ, ਜਿਹਦੇ ਚ ਮਮਤਾ ਜੀ ਬੈਠੇ ਹੋਣਗੇ, ਹੋਰ ਹੋਣਗੇ, ਊਧਵ ਠਾਕਰੇ ਵੀ ਹੈ, ਹੋਰ ਲੋਕ ਵੀ ਹੈਗੇ ਆ, ਅਖਿਲੇਸ਼ ਯਾਦਵ ਹੈ,
ਬਿਲਕੁਲ, ਅਖਿਲੇਸ਼ ਯਾਦਵ ਹੈ, ਸਾਰੇ ਆਪਣਾ ਉਹ ਵੀ ਹੈ, ਤੇਜਸਵੀ ਯਾਦਵ।
ਉਧਰੋਂ ਤੇਜਸਵੀ ਬੈਠਾ ਹੋਊਗਾ, ਹੋਰ ਬੈਠਾ ਹੋਊਗਾ। ਇਸ ਕਰਕੇ ਇਹ ਨਾਲੇ ਖਾਸ ਤੌਰ ਤੇ ਰਾਹੁਲ ਗਾਂਧੀ ਨੇ ਤਾਂ ਹੁਣ ਸੋਸ਼ਲਿਸਟ ਏਜੰਡੇ ਨੂੰ ਐਕਸੈਪਟ ਕਰ ਲਿਆ।
ਯੈਸ,
ਜਦੋਂ ਡਾਕਟਰ ਲੋਹੀਆ ਦੀ ਆਈਡੀਓਲੋਜੀ ਨੂੰ ਐਕਸੈਪਟ ਕਰ ਲਿਆ,
ਬਿਲਕੁਲ ਬਿਲਕੁਲ, ਯਾਨੀ ਸੋਸ਼ਲਿਸਟ ਏਜੰਡੇ ਤੇ ਉਹ ਕੰਮ ਕਰ ਰਹੇ ਆ ਔਰ ਉਹਨੂੰ ਅੱਗੇ ਲੈ ਕੇ ਜਾ ਰਹੇ ਆ।
ਕੰਮ ਕਰ ਰਿਹਾ।
ਠੀਕ ਹੈ ਜੀ ਸੂਦ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।